ਪਾਈ ਜਾ ਲੋਕਾਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਪਿੰਡ ਸਰਸਪੁਰ ਦੇ ਸਰਕਾਰੀ ਹਾਈ ਸਕੂਲ ਦੇ ਸਾਹਮਣੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਪਹਿਲਾਂ ਵੀ ਵੀਡੀਓ ਕੁਝ ਬਣਾਈਆਂ, ਸ਼ੇਅਰ ਕੀਤੀਆਂ ਵਾ, ਸਾਡੇ ਚੈਨਲ ਤੇ ਤੁਸੀਂ ਵੇਖ ਸਕਦੇ ਜੇ। ਔਰ ਜਿਹੜਾ ਸਕੂਲ ਦੇ ਅੱਗੇ ਗੰਦ ਪਿਆ ਸੀ ਲਗਭਗ ਅੱਜ ਤੋਂ ਵੀਹ ਪੰਜੀ ਸਾਲ ਪੁਰਾਣਾ, ਉਹ ਪੰਚਾਇਤ ਨੇ ਪਹਿਲ ਦੇ ਆਧਾਰ ਤੇ ਕੱਢਣ ਦਾ ਕੰਮ ਤੁਹਾਡੇ ਸਾਹਮਣੇ ਸ਼ੁਰੂ ਕਰ ਦਿੱਤਾ ਵਾ। ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਆ ਜਿਹੜੇ ਪਿੱਲਰ ਖੜੇ ਹੋਣ ਡੇ ਆ ਤੇ ਟਾਈ ਬੀਮ ਵੀ ਤਿਆਰ ਹੋਣ ਡਿਆ ਵਾ ਵਧੀਆ। ਅਠਾਈ ਸਤਾਈ ਦੇ ਵਾਰ ਲਾਏ ਆ ਥੱਲੇ, ਬਾਅਦ 'ਚ ਅਠਾਰਾਂ ਦੇ, ਬਾਅਦ 'ਚ ਤੇਰਾਂ ਦੀ ਕੰਧ ਕੱਢਣ ਦੀ ਆ। ਤੇ ਸਾਡੇ ਪਿੰਡ ਦੀ ਲੇਬਰ ਡਈ ਆ, ਮਿਸਤਰੀ ਸਾਹਿਬ ਸਾਡੇ ਪਿੰਡ ਦੇ ਹੀ ਆ, ਇਹ ਵੀ ਠੇਕੇਦਾਰ ਜਗਤਾਰ ਸਿੰਘ ਨਾਮ ਆ ਇਹਨਾਂ ਦਾ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਚੱਲਣ ਡਿਆ ਵਾ। ਤੁਹਾਡੇ ਸਾਹਮਣੇ ਜਿਹੜਾ ਵੀ ਮਟੀਰੀਅਲ ਲੱਗਾ ਪੈਣ ਡਿਆ ਚ ਬਹੁਤ ਹੀ ਵਧੀਆ ਤਰੀਕੇ ਨਾਲ ਪੈਣ ਡਿਆ ਵਾ। ਪੰਚਾਇਤ ਵੱਲੋਂ ਬਹੁਤ ਹੀ ਵਧੀਆ, ਮਤਲਬ ਆਪਣੇ ਵੱਲੋਂ ਵਧੀਆ ਜੋ ਵੀ ਕੰਕਰੀਟ ਵਾ, ਇੱਟ ਵਾ, ਕੋਈ ਵੀ ਲਾ ਲਓ ਮਟੀਰੀਅਲ ਵਧੀਆ ਤਿਆਰ, ਵਧੀਆ ਕੁਆਲਿਟੀ ਦਾ ਮਤਲਬ ਪਾਇਆ ਜਾ ਰਿਹਾ ਵਾ। ਕਿਉਂ ਵੀ ਪੰਜੀ ਤੀਹ ਸਾਲ ਜਿਹੜਾ ਇਹਦੇ ਵੱਲ ਵੇਖਣ ਦੀ ਲੋੜ ਨਾ ਪਵੇ ਪੰਚਾਇਤ ਨੂੰ ਔਰ ਪਿੰਡ ਵਾਸੀਆਂ ਨੂੰ। ਕੋਈ ਕੰਮ ਪੰਚਾਇਤ ਨੇ ਉਹ ਕਰਨੇ ਜਿਹੜੇ ਵੀ ਪੰਦਰਾਂ ਵੀਹ ਸਾਲ, ਪੰਜੀ ਤੀਹ ਸਾਲ ਜਿਹੜੇ ਚੱਲਣ। ਇਹ ਨਹੀਂ ਵੀ ਰਿਪੀਟ ਤੇ ਰਿਪੀਟ ਉੱਤੇ ਹੀ ਦੋਵਾਂ ਚੌਹਾਂ ਸਾਲਾਂ ਬਾਅਦ ਉੱਤੇ ਹੀ ਪੈਸੇ ਲਾਈ ਜਾਣੇ ਮੁੜ ਘੁੜ ਕੇ। ਕੰਮ ਥੋੜ੍ਹਾ ਕਰਨਾ, ਕਰਨਾ ਵਧੀਆ, ਪੰਚਾਇਤ ਦਾ ਇਹੋ ਟਾਰਗੇਟ ਆ। ਆਹ ਤੁਹਾਡੇ ਸਾਹਮਣੇ ਹੀ ਆ ਵੀ ਬਸ ਸਮਝ ਲਓ ਵੀ ਨਰਕ ਤੋਂ ਸਵਰਗ ਵੱਲ ਨੂੰ ਸਕੂਲ ਜਿਹੜਾ ਨਰਕ ਪਿਆ ਸਕੂਲ ਦੇ ਸਾਹਮਣੇ, ਆ ਤੁਹਾਡੇ ਸਾਹਮਣੇ ਨਿਕਲਣ ਜਾ ਰਿਹਾ ਵਾ। ਤੇ ਅੱਜ ਆ ਛੋਟੀ ਜਿਹੀ ਵੀਡੀਓ ਬਣਾਈ ਹੈ ਤੁਹਾਡੇ ਨਾਲ। ਬਾਕੀ ਆਉਣ ਵਾਲੇ ਕੰਮ ਜੋ ਵੀ ਹੋਣਗੇ ਤੁਹਾਨੂੰ ਵਿਸਤਾਰਪੂਰਵਕ ਦੱਸੇ ਜਾਣਗੇ। ਤੇ ਆ ਜਿਹੜੇ ਵੀ ਟਾਈ ਬੀਮ ਆ, ਘੱਟੋ ਘੱਟ ਅੱਠ ਦਸ ਅਸੀਂ ਪਿੱਲਰ ਪਾਏ ਆ। ਤੇ ਆਹ ਵੇਖ ਲਓ, ਆਹ ਪੁਰਾਣਾ ਗੰਦ ਜਿਹੜਾ ਪਿਆ ਵਾ ਤੁਹਾਡੇ ਸਾਹਮਣੇ ਹੀ ਆ। ਅਸੀਂ ਸਾਰੇ ਸਫਾਈ ਸਫੂਈ ਕਰਾ ਕੇ ਇੱਥੋਂ ਇੱਕ ਵਾਰੀ ਵਧੀਆ ਤਰੀਕੇ ਨਾਲ ਤੁਹਾਨੂੰ ਇੱਕ ਵਾਰੀ ਫੇਰ ਵੀਡੀਓ ਅਪਲੋਡ ਕਰਾਵਾਂਗੇ ਇਹਨਾਂ ਦੀ, ਜੇ ਵੀ ਹੋਊਗਾ। ਆਹ ਟਾਈ ਬੀਮ ਵੀ ਵੇਖ ਲਓ, ਤੁਹਾਡੇ ਸਾਹਮਣੇ ਹੀ ਆ, ਜੋ ਵੀ ਪਿੱਲਰ ਵਾ ਤੇ ਇੱਟ ਵੀ, ਜਿਹੜਾ ਵੀ ਮਟੀਰੀਅਲ ਆ ਤੁਹਾਡੇ ਵਧੀਆ। ਕਿਉਂ ਵੀ ਵੀਡੀਓ ਮੈਂ ਤਾਂ ਬਣਾਉਣ ਡਿਆ ਵੀ ਕਈ ਵੀਰ ਭਰਾ ਇਹ ਸੋਚਦੇ ਆ ਵੀ ਪੰਚਾਇਤਾਂ ਦਾ ਕੰਮ ਲੋਕੀ ਸਰਪੰਚ ਕੋਈ ਵੀ ਆ ਵੀ ਮਟੀਰੀਅਲ ਮਾੜਾ ਵਰਤਦੇ ਆ। ਸਾਰੇ ਚਲੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਮੈਂ ਇਹੋ ਕਹਿਣਾ ਚਾਹੁੰਦਾ ਵੀ ਬਸ ਸਾਡਾ ਇਹੋ ਹੀ ਆ ਮੇਨ ਟਾਰਗੇਟ ਵੀ ਅਸੀਂ ਜਿੱਥੇ ਵੀ ਪੈਸੇ ਲਾਉਣੇ ਆ ਪੰਚਾਇਤ ਦੇ, ਮਤਲਬ ਇਹੋ ਜਿਹੀ ਜਗ੍ਹਾ ਲਾਈਏ ਜਿੱਥੇ ਵੀਹ ਪੱਚੀ ਸਾਲ ਸਾਨੂੰ ਤੀਹ ਸਾਲ ਵੇਖਣ ਦੀ ਲੋੜ ਨਾ ਪਵੇ। ਤੇ ਇੱਦਾਂ ਸਰਕਾਰ ਦਾ ਵੀ ਨੁਕਸਾਨ ਹੁੰਦਾ ਵਾ, ਪਿੰਡ ਵਾਸੀਆਂ ਦਾ ਨੁਕਸਾਨ ਹੁੰਦਾ। ਕੋਈ ਵੀ ਅਸੀਂ ਹੋਰ ਵੀ ਅੱਗੇ ਕੰਮ ਅਗਾਂਹ ਕਰਾਉਣੇ ਆ ਤੇ ਰਿਪੀਟ ਤੇ ਰਿਪੀਟ ਅਸੀਂ ਇਹ ਨਹੀਂ ਚਾਹੁੰਦੇ ਵੀ ਉਹ ਕੰਮ ਕਰਦੇ ਰਹੀਏ ਮੁੜ ਘੁੜ ਕੇ ਦੋਵਾਂ ਪੰਜਾਂ ਸਾਲਾਂ ਬਾਅਦ। ਬਾਕੀ ਜਿੱਦਾਂ ਵੀ ਅੱਗੇ ਕੰਮ ਚੱਲੂਗਾ ਤੁਹਾਨੂੰ ਜ਼ਰੂਰ ਦੱਸਾਂਗੇ। ਤਾਂ ਤੁਹਾਡੇ ਸਾਹਮਣੇ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੂੰ।